Max twenty four Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਜ਼ਿਲ੍ਹਾ ਤਰਨਤਾਰਨ ਵਿਖੇ ਅੱਜ ਵੱਖ-ਵੱਖ ਸਕੂਲਾਂ ਦੀਆਂ ਬੱਚਿਆਂ ਨੂੰ ਲਿਆਉਣ ਵਾਲੀਆਂ ਬੱਸਾਂ ਦੀ ਚੈਕਿੰਗ ਦੌਰਾਨ ਆਨਲਾਈਨ ਪੱਚੀ ਬੱਸਾਂ ਦੇ ਕੱਟੇ ਗਏ ਚਲਾਨ। ਇਹਨਾਂ ਬੱਸਾਂ ਵਿੱਚ ਲੋੜੀਂਦਾ ਸਾਜ਼ੋ ਸਮਾਨ ਦੀਆਂ ਕਮੀਆਂ ਪਾਈਆਂ ਜਾਣ ਤੇ ਕੀਤੇ ਗਏ ਸਨ ਚਲਾਨ। ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਅਨੁਸਾਰ ਸਮੇਂ-ਸਮੇਂ ਸਿਰ ਸਕੂਲਾਂ ਦੇ ਬੱਚਿਆਂ ਨੂੰ ਲਿਆਉਣ ਵਾਲੀਆਂ ਵਾਹਨਾਂ ਦੀ ਚੈਕਿੰਗ ਕਰਨ ਦੇ ਸੰਦੇਸ਼ ਦਿੱਤੇ ਗਏ ਸਨ, ਜੋ ਅੱਜ ਜ਼ਿਲ੍ਹਾ ਤਰਨਤਾਰਨ ਦੇ ਭਲਾਈ ਅਫਸਰ ਰਾਜੇਸ਼ ਕੁਮਾਰ ਅਤੇ ਜ਼ਿਲ੍ਹਾ traffic police incharge madam Rani Kaur ਵੱਲੋਂ ਸਾਂਝੇ ਅਭਿਆਨ ਤਹਿਤ ਦੌਰਾਨ ਤਰਨਤਾਰਨ ਸ਼ਹਿਰ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਅਤੇ ਬੱਚਿਆਂ ਨੂੰ ਲਿਆਉਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਚੈਕਿੰਗ ਦੌਰਾਨ ਜ਼ਿਆਦਾ ਬੱਸਾਂ ਵਿੱਚ ਮੈਡੀਕਲ ਕਿੱਟ, ਫਾਇਰ ਬ੍ਰਿਗੇਡ ਵਿਭਾਗ ਵੱਲੋਂ ਬੱਸਾਂ ਵਿੱਚ ਲਗਾਏ ਗਏ ਸਿਲੰਡਰ ਦੀਆਂ ਮਿਆਦ ਦੀ ਲੰਘੀ ਚੁੱਕੀ ਪਾਈ ਜਾਣ ਤੇ ਅਤੇ ਲੋੜ ਤੋਂ ਵੱਧ ਬੱਚਿਆਂ ਨੂੰ ਬੱਸਾਂ ਦੇ ਅੰਦਰ ਬਿਠਾਉਣ ਜਾਣਾ ਤੇ ਸਹੀ ਤਰ੍ਹਾਂ ਸਕੂਲ ਦਾ ਨਾਮ ਪਤਾ ਨਾ ਲਿਖਣ ਮੌਕੇ ਤੇ ਆਨਲਾਈਨ ਚਲਾਨ ਕੱਟੇ ਗਏ। ਇੱਕ ਨਿੱਜੀ ਸਕੂਲ ਦੀਆਂ ਬੱਸਾਂ ਲਗਾਤਾਰ ਤਿੰਨ ਵਾਰ ਚਲਾਨ ਕੱਟੇ ਜਾਣ ਤੇ ਹਲੇ ਤੱਕ ਭੁਗਤ ਕੇ ਨਹੀਂ ਬੱਸਾਂ ਦੇ ਮਾਲਕ ਅਤੇ ਡਰਾਈਵਰ ਸਹਿਬਾਨ। ਅੱਜ ਅਖੀਰ ਵਾਰੀ ਚੇਤਾਵਨੀ ਦਿੱਤੀ ਗਈ ਹੈ ਕਿ ਨਹੀਂ ਤਾਂ ਅਗਲੀ ਵਾਰ ਬੱਸਾਂ ਵਾਹਨ ਬੰਦ ਕੀਤੇ ਜਾਣਗੇ। ਦੂਜੇ ਪਾਸੇ ਬੱਚਿਆਂ ਦੇ ਮਾਪਿਆਂ ਦੇ ਲਗਾਤਾਰ ਫੋਨ ਆਉਣ ਸ਼ੁਰੂ ਹੋ ਗਏ। ਬੱਚੇ ਸਕੂਲ ਵਿੱਚ ਕਿਸ ਕਾਰਨ ਲੇਟ ਪੁੱਜ ਰਹੇ ਹਨ? ਕਿਉਂਕਿ ਜ਼ਿਆਦਾ ਦੁਪਹਿਰ ਬਾਅਦ ਬੱਚਿਆਂ ਨੂੰ ਖਾਣ ਪੀਣ ਦੇ ਲਈ ਮਜਬੂਰੀ ਹੈ। ਭੁੱਖੇ ਢਿੱਡ ਬੱਸ ਅੰਦਰ ਬੈਠੇ ਸਨ ਬੱਚੇ। ਇਸ ਸੰਬੰਧੀ ਬਾਲ ਅਫਸਰ ਰਾਜੇਸ਼ ਕੁਮਾਰ ਨੇ ਦੱਸਿਆ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮ ਅਨੁਸਾਰ ਸਮੇਂ-ਸਮੇਂ ਸਿਰ ਸਕੂਲਾਂ ਵਾਲੇ ਵਾਹਨ, ਆਟੋ ਰਿਕਸ਼ਾ, ਬੱਸਾਂ ਦੀਆਂ ਚੈਕਿੰਗ ਕਰਨ ਦੇ ਲਈ ਸੰਦੇਸ਼ ਦਿੱਤੇ ਗਏ ਸਨ। ਉਸ ਮੁਤਾਬਿਕ ਅੱਜ traffic incharge sub inspector madam Rani Kaur ਦੀ ਟੀਮ ਨੇ ਨਾਲ ਲੈ ਕੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ, ਵਾਹਨਾਂ, ਆਟੋ ਰਿਕਸ਼ਾ ਵੀ ਚੈਕਿੰਗ ਕੀਤੇ ਗਏ ਸਨ, ਪਰ ਜ਼ਿਆਦਾਤਰ ਵਾਹਨਾਂ ਤੇ ਬੱਸਾਂ ਦੇ ਚੈਕਿੰਗ ਦੌਰਾਨ ਭਾਰੀ ਕਮੀਆਂ ਪਾਈਆਂ ਜਾਣ ਤੇ ਮੌਕੇ ਤੇ ਅੱਜ ਪੱਚੀ ਤੋਂ ਵੱਧ ਚਲਾਨ ਕੀਤੇ ਗਏ। ਉਹਨਾਂ ਨੇ ਬੱਸਾਂ ਵਿੱਚ ਮੈਡੀਕਲ ਕਿੱਟਾਂ ਵਿੱਚ ਭਾਰੀ ਕਮੀਆਂ ਪਾਈਆਂ ਜਾਣ, ਦਵਾਈ ਦੀਆਂ ਤਰੀਕਾਂ ਲੰਘੀਆਂ ਚੁੱਕੀਆਂ ਸਨ। ਇਸ ਤੋਂ ਇਲਾਵਾ ਸਕੂਲ ਦਾ ਸਹੀ ਐਡਰੈਸ ਨਹੀਂ ਲਿਖੇ ਸਨ ਸਕੂਲ ਦੇ ਦੂਸਰੇ ਜ਼ਿਲ੍ਹੇ ਦੀਆਂ ਬੱਸਾਂ ਨੇ। ਤੁਸੀਂ ਵੀ ਦੇਖੋ ਕੀ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਇਹ ਮੇਰੀ ਅੱਜ ਚੌਥੀ ਵਿਜ਼ਿਟ ਹੈਗੀ ਹੈ ਸੈਂਟ ਫਰਾਂਸਿਸ ਨਾਲ। ਤਿੰਨ ਵਾਰ ਮੈਂ ਜਿਹੜੇ ਚਲਾਨ ਕੱਟਣੇ ਸੀ, ਉਹ ਚਲਾਨ ਕੱਟਦਾ ਰਿਹਾ, ਠੀਕ ਹੈ। ਉਹ ਪਿਛਲੇ ਚਲਾਨ ਸੀ ਜਿਹੜੇ ਸੀਜੀਐਮ ਲੈਵਲ ਤੱਕ ਦੇ ਸੀਗੇ, ਹੁਣ ਜਿਹੜੇ ਅੱਜ ਦੇ ਹੈ ਈ ਚਲਾਨ ਹੋਏ ਹੈਗੇ, ਆਰਟੀਓ ਲੈਵਲ ਤੱਕ ਦੇ ਹੋਏ ਹੈ। ਪਹਿਲੇ ਚਲਾਨ ਜਿਹੜੇ ਦੋ ਸੌ ਤਿੰਨ ਸੌ ਰੁਪਏ ਚ ਭੁਗਤ ਕੇ ਫ੍ਰੀ ਹੋ ਜਾਂਦੇ ਸੀਗੇ, ਬਟ ਹੁਣ ਅਸੀਂ ਸਖਤਾਈ ਨਾਲ ਹੋਰ ਲੈ ਲਿਆ ਗਿਆ। ਆਰਟੀਓ ਲੈਵਲ ਤੇ ਜਿਹੜੇ ਚਲਾਨ ਹੈ ਦਸ ਹਜ਼ਾਰ ਪਲੱਸ ਚਲੇ ਗਏ ਹੈਗੇ ਚਲਾਨ।
ਇਹਨਾਂ ਚਲਾਨਾਂ ਤੋਂ ਬਾਅਦ ਵੀ ਅੱਜ ਜਿਹੜੀ ਹੁਣ ਇੱਕ ਪੇਰੈਂਟਸ ਦੀ ਮੇਰੇ ਕੋਲ ਸ਼ਿਕਾਇਤ ਆ ਰਹੀ ਹੈ ਵੀ ਤੁਸੀਂ ਦੋ ਵਜੇ ਤੋਂ ਬਾਅਦ ਕਿਉਂ ਰੋਕ ਰਹੇ ਹੋਗੇ ਹੋ, ਮਤਲਬ ਬੱਚੇ ਹਰਾਸ ਹੋ ਰਹੇ ਆ, ਇਹ ਹੋ ਰਿਹਾ। ਜਦੋਂ ਆਪਾਂ ਸਵੇਰੇ, ਮੈਂ ਪੇਰੈਂਟਸ ਨੂੰ ਇੱਕ ਰਿਕੁਐਸਟ ਕਰਨਾ ਚਾਹਾਂਗਾ, ਅਸੀਂ ਇੱਕ ਡਿਊਟੀ ਕਰਦੇ ਹੁੰਦੇ ਹਾਂ। ਅਸੀਂ ਉਹ ਡਿਊਟੀ ਕਿਹਦੇ ਵਾਸਤੇ ਕਰ ਰਹੇ ਹਾਂ? ਤੁਹਾਡੇ ਆਪਦੇ ਬੱਚਿਆਂ ਵਾਸਤੇ ਕਰ ਰਹੇ ਹਾਂ, ਤੁਹਾਡੇ ਆਪਦੇ ਵਾਸਤੇ। ਜਿਸ ਦਿਨ ਕਿਸੇ ਇੱਕ ਮਾਂ ਪਿਓ ਦਾ ਇੱਕ ਬੱਚਾ ਚਲਾ ਜਾਂਦਾ ਹੈਗਾ, ਉਹਨੂੰ ਉਸ ਪੀੜ ਦਾ ਪਤਾ ਲੱਗਦਾ ਹੈਗਾ। ਤੁਸੀਂ ਇੱਕ ਚੀਜ਼ ਸੋਚੋ, ਸਵੇਰੇ ਤੁਸੀਂ ਮਾਰਨਿੰਗ 'ਚ ਬੱਚੇ ਨੂੰ ਤਿਆਰ ਕਰਕੇ ਸਿਰਫ ਬੱਸ 'ਚ ਬਿਠਾ ਕੇ ਭੇਜ ਦਿੰਦੇ ਹੋ ਵੀ ਹਾਂ, ਮੇਰਾ ਬੱਚਾ ਸਕੂਲ ਚਲਾ ਗਿਆ, ਬਟ ਖੁਦਾ ਨਾ ਖਾਸਤਾ ਉਸ ਬੱਸ ਦੇ ਅੰਦਰ ਕੋਈ ਚੀਜ਼ ਫਾਇਰ ਐਕਸਟੈਂਸ਼ਨ ਨਹੀਂ ਹੈਗੀ ਹੈ ਜਾਂ ਸਿਰ ਦਰਦ ਹੋ ਗਿਆ ਤੁਹਾਡੇ ਬੱਚੇ ਨੂੰ, ਤਾਂ ਉਹਨੇ ਐਕਸਪਾਇਰੀ ਡੇਟ ਦੀ ਗੋਲੀਆਂ ਦੇਤੀਆਂ, ਤਾਂ ਉਹ ਨੁਕਸਾਨ ਕਿਸ ਦਾ ਹੋਏਗਾ? ਨੁਕਸਾਨ ਹੋਣ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ? ਪ੍ਰਸ਼ਾਸਨ ਦੇ ਉੱਤੇ ਇੰਗੇਜ ਕਰਨਾ ਵੀ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ। ਕੋਆਪਰੇਟ ਕੀਤਾ ਜਾਂਦਾ ਹੈਗਾ। ਇਹ ਅੱਜ ਦੋ ਵਜੇ ਤੱਕ ਰੋਕਣ ਦਾ ਮੇਰਾ ਮਕਸਦ ਹੀ ਸਿਰਫ ਇਹ ਸੀਗਾ ਵੀ ਮਾਂ ਪਿਓ ਨੂੰ ਪਤਾ ਲੱਗੇ ਵੀ ਅੱਜ ਕਿਉਂ ਰੋਕੇ ਗਏ ਆ ਤੁਹਾਡੇ ਬੱਚੇ, ਤਾਂ ਜੋ ਤੁਸੀਂ ਉਸ ਨਿਯਮਾਂ ਨੂੰ ਧਿਆਨ ਨਾਲ ਰੱਖ ਸਕੋ। ਸਾਨੂੰ ਨਹੀਂ ਹੈ ਵੀ ਇਹ ਬੱਚੇ ਜਿੱਥੇ ਤੁਹਾਡੇ ਵਾਸਤੇ ਰਿਸਪੌਂਸਿਬਿਲਿਟੀ ਹੈ, ਉੱਥੇ ਉਸ ਤੋਂ ਜ਼ਿਆਦਾ ਕਈ ਗੁਣਾ ਮੇਰੀ ਰਿਸਪੌਂਸਿਬਿਲਿਟੀ ਬਣਦੀ ਹੈ ਵੀ ਜ਼ਿਲ੍ਹੇ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਨੇ ਕੀ ਸਾਡੀ ਸੇਫਟੀਆਂ ਵੇਖੀਆਂ ਬੱਚਿਆਂ ਦੀਆਂ।
ਕਿੰਨੇ ਚਲਾਨ ਕੱਟੇ ਗਏ?
ਅੱਜ ਘੱਟੋ ਘੱਟ ਬਾਈ ਤੋਂ ਤੇਈ ਚਲਾਨ ਕੱਟੇ ਜਾ ਚੁੱਕੇ ਹੈਗੇ ਆ ਔਰ ਸਾਰੇ ਦਸ ਹਜ਼ਾਰ ਪਲੱਸ ਚਲੇ ਜਾਣਗੇ ਚਲਾਨ।
ਸਰ, ਇਹ ਫੇਰ ਵੀ ਇਸ ਤਰ੍ਹਾਂ ਹੀ ਰੇਟ ਤੇ ਫਿਰ?
ਇਹ ਰੈਗੂਲਰ ਰੇਟ ਚੱਲਣੀ ਹੈ। ਇਹ ਜਦੋਂ ਤੱਕ ਜੋ ਸਿਸਟਮ ਬਣਿਆ ਹੋਇਆ ਸਾਡਾ, ਅਸੀਂ ਰੈਗੂਲਰ ਇੱਕ ਇੱਕ ਜ਼ਿਲ੍ਹੇ ਦਾ ਇੱਕ ਇੱਕ ਕੋਨਾ ਛਾਣ ਮਾਰਨਾ ਹੈ। ਸਾਰੇ ਸਕੂਲਾਂ ਨੂੰ ਫੇਰ ਹਿਦਾਇਤ ਹੈਗੀ ਹੈ, ਸੁਧਾਰ ਲੈਣ ਗੱਡੀਆਂ। ਪ੍ਰਿੰਸੀਪਲਾਂ ਨੂੰ ਖਾਸ ਹੈਗਾ ਵੀ ਜੇ ਅਗਰ ਸਕੂਲ ਦੇ ਅੰਦਰ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ ਚਾਹੇ ਕੁਝ ਵੀ ਐਕਸ ਵਾਈ ਜ਼ੈਡ ਬੱਸ ਹੈਗੀ ਹੈ, ਉਹ ਗੱਡੀ ਨੂੰ ਸੁਧਾਰ ਲੈਣ, ਨਹੀਂ ਤਾਂ ਮੈਂ ਪ੍ਰਿੰਸੀਪਲਾਂ ਦੇ ਉੱਤੇ ਧਾਰਾ ਦੋ ਸੌ ਬਾਈ ਏ ਦੋ ਸੌ ਅਠਾਈ ਦੇ ਅੰਦਰ ਏ ਦੇ ਅੰਦਰ ਐਫ ਆਈ ਆਰ ਦਰਜ ਕਰਾਂਗਾ, ਜਿਹਦੇ ਜੁਰਮਾਨਾ ਤੇ ਇੱਕ ਸਾਲ ਦੀ ਸਜ਼ਾ ਹੈਗੀ ਹੈ।
ਪਰ ਇੱਕ ਸਰ ਵੇਖਣ ਨੂੰ ਮਿਲਦਾ ਨੇ, ਬੱਸਾਂ ਉੱਤੇ ਨਾਮ ਨਹੀਂ ਲਿਖਣ ਦਿੰਦੇ ਪਏ ਉਹਨਾਂ ਨੂੰ, ਉਹ ਕਹਿੰਦੇ ਸਾਡਾ ਨਹੀਂ ਕਸੂਰ।
ਮੈਨੂੰ ਹੁਣ ਆ ਸੈਂਟ ਫਰਾਂਸਿਸ ਸਕੂਲ ਦੀ ਹੀ ਕੰਪਲੇਂਟ ਇਹ ਆਈ ਹੈਗੀ ਹੈ ਕਿ ਵੀ ਇਹਨਾਂ ਨੇ ਪ੍ਰਾਈਵੇਟ ਜਿੰਨੇ ਵੀ ਡਰਾਈਵਰ ਹੈ, ਬੱਸਾਂ ਅੰਦਰ ਵਾੜ ਰੱਖੀਆਂ ਹੈਗੀਆਂ, ਪਰ ਉਹਨਾਂ ਤੇ ਸਕੂਲ ਦਾ ਨਾਮ ਨਹੀਂ ਹੈ, ਔਨ ਸਕੂਲ ਡਿਊਟੀ ਲਿਖਵਾਇਆ ਹੋਇਆ, ਜਦੋਂ ਕਿ ਔਨ ਸਕੂਲ ਡਿਊਟੀ ਫਰੰਟ ਦੇ ਉੱਤੇ ਹੋਣਾ ਚਾਹੀਦਾ, ਸਾਈਡਾਂ ਦੇ ਉੱਤੇ ਬੱਸ ਦਾ ਸਕੂਲ ਦਾ ਨਾਮ ਹੋਣਾ ਚਾਹੀਦਾ, ਫਰੰਟ ਤੇ ਵੀ ਹੋਣਾ ਚਾਹੀਦਾ। ਜੇ ਅਗਰ ਉਹ ਪ੍ਰਾਈਵੇਟ ਬੱਸਾਂ ਨੂੰ ਆਪਦੇ ਸਕੂਲ ਦੀ ਪ੍ਰਮਾਈਸਿਸ 'ਚ ਵਾੜ ਰਹੇ ਹੈਗੇ, ਇਹਦਾ ਮਤਲਬ ਉਹ ਸਕੂਲ ਦੀ ਪ੍ਰੋਪਰਟੀ ਹੈਗੀ ਹੈ, ਤਾਂ ਹੀ ਉਹਨਾਂ ਨੂੰ ਪਰਮਿਸ਼ਨ ਮਿਲ ਰਹੀ ਹੈ ਜਾਂ ਉਹਨਾਂ ਤੋਂ ਕਮਿਸ਼ਨ ਲੈ ਰਹੇ ਹੈਗੇ।
ਤੇ ਇਹ ਫਿਰ ਬੌਂਡ ਹੋਣਗੀਆਂ ਜੇ ਨਹੀਂ ਨਾਮ ਲਿਖਦੇ?
ਜੇ ਹੁਣ ਅੱਜ ਹੁਣ ਚਲਾਨ ਕੱਟੇ ਗਏ, ਚਲਾਨ ਨਹੀਂ ਭਰਨਗੇ, ਮੇਰੀ ਨੈਕਸਟ ਵਿਜਿਟ ਦੇ ਅੰਦਰ ਇੰਪਾਊਂਡ ਹੋਣਗੀਆਂ ਜੇ ਨਾਮ ਨਹੀਂ ਪਾਏ।
ਕਿੰਨੀ ਵਾਰੀ ਇੱਕ ਬੱਸ ਦਾ ਚਲਾਨ ਕੱਟੇ ਤੇ ਇਹ ਬਾਅਦ ਚ ਬੰਦ ਹੁੰਦੀ ਬੱਸ?
ਸਾਡੇ ਚਲਾਨ ਦੀ ਇੱਕ ਟਾਈਮ ਪੀਰੀਅਡ ਹੁੰਦਾ ਹੈਗਾ, ਫਿਟਨੈਸ ਐਕਸਪਾਇਰ ਹੋ ਗਈ ਜਿਸ ਦਿਨ, ਉਹ ਇੰਪਾਊਂਡ ਹੈਗੀਆਂ ਹੀ, ਜਿਨ੍ਹਾਂ ਦੀ ਮਤਲਬ ਫਿਟਨੈਸ ਹੀ ਨਹੀਂ ਹੈ। ਕੁਝ ਕਮੀਆਂ ਜਿਹੜੀਆਂ ਮਤਲਬ ਰੈਗੂਲਰ ਸਾਨੂੰ ਮਿਲਦੀਆਂ ਜਾਣੀਆਂ, ਦੋ ਤੋਂ ਤਿੰਨ ਵਾਰ ਤੋਂ ਬਾਅਦ ਅਗਰ ਜੇ ਉਹ ਤੀਜੀ ਵਾਰ ਵੀ ਮਿਲ ਜਾਂਦੀ ਹੈ ਤਾਂ ਅਸੀਂ ਉਸ ਤਰ੍ਹਾਂ ਇੰਪਾਊਂਡ ਕਰਦੇ ਹਾਂ।
ਕਈ ਬੱਸਾਂ 'ਚ ਵੇਖਣਾ ਸਕੂਲ ਦੇ ਨਾਂ ਤੇ ਗਲਤ ਲਿਖੀ ਹੋਈ ਹੈ, ਦਸੂਹਾ ਲਿਖਿਆ, ਕਿਤੇ ਮੁਕੇਰੀਆਂ ਲਿਖਿਆ।
ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਇਨਫੋਰਮੇਸ਼ਨ ਚ ਲਿਆਉਣਾ ਚਾਹੁੰਦਾ। ਅਸੀਂ ਇੱਕ ਸੌ ਸਤਾਸੀ ਚਲਾਨ ਕੱਟੇ ਸੀ ਇਹ ਟਾਈਮ ਪੀਰੀਅਡ ਦੇ ਅੰਦਰ ਪਿਛਲੇ ਸਾਲ ਦੇ ਅੰਦਰ ਨਾ। ਉਸ ਚਲਾਨਾਂ 'ਚ ਹੁਣ ਮੈਂ ਕੁਝ ਆਇਡੈਂਟੀਫਾਈ ਕੀਤੇ ਆ, ਜਿਹੜੀ ਬੱਸਾਂ ਸੀਗੀਆਂ ਸਕੂਲ ਬੱਸਾਂ, ਉਹਨਾਂ ਤੇ ਮੋਟਰਸਾਈਕਲਾਂ ਦੇ ਨੰਬਰ ਸੀਗੇ, ਮੋਪੇਡਾਂ ਦੇ ਨੰਬਰ ਸੀ, ਮਤਲਬ ਸਕੂਲ ਬੱਸ ਫੋਰ ਵੀਲਰ ਦੇ ਉੱਤੇ ਟੂ ਵੀਲਰ ਦੇ ਨੰਬਰ। ਦੋ ਗੱਡੀਆਂ ਇਹੋ ਜਿਹੀਆਂ ਭਾਲੀਆਂ ਗਈਆਂ ਜਿਨ੍ਹਾਂ ਤੇ ਡੀ ਜੀ ਪੀ ਪੰਜਾਬ ਦੀ ਗੱਡੀ ਦਾ ਨੰਬਰ ਲਗਾਇਆ ਹੋਇਆ ਸੀ ਸਕੂਲ ਬੱਸਾਂ ਦੇ ਉੱਤੇ, ਤੇ ਉਹ ਮੈਂ ਮਾਨਯੋਗ ਐਸ ਐਸ ਪੀ ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਦੇ ਦਿੱਤੀ ਹੈਗੀ ਲਿਸਟ। ਉਹਨਾਂ ਤੇ ਹੁਣ ਡੀ ਐਸ ਪੀ ਟ੍ਰੈਫਿਕ ਵੱਲੋਂ ਇਨਕੁਆਇਰੀ ਕਰਕੇ ਐਫ ਆਈ ਆਰ ਦਰਜ ਕੀਤੀ ਹੈ।
ਮੇਰਾ ਨਾਮ sub inspector Rani Kaur, traffic incharge, Tarn Taran.
ਅੱਜ ਤੁਸੀਂ ਵਿਜ਼ਿਟ ਕੀਤਾ, ਸਰ ਦੇ ਨਾਲ ਆਏ ਜੋ, ਤੇ ਕੀ ਕਿੱਥੇ ਦੇ ਖਾਮੀਆਂ ਪਾਈਆਂ ਗਈਆਂ ਔਰ ਕੀ ਤੁਹਾਡੇ ਲੋਕ ਕਰ ਰਹੇ?
ਅਸੀਂ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੀਆਂ ਬੱਸਾਂ ਦੀ ਚੈਕਿੰਗ ਕੀਤੀ ਆ। ਜਿਹੜੀਆਂ ਬੱਸਾਂ ਅਨਫਿਟ ਪਾਈਆਂ ਗਈਆਂ, ਉਹਨਾਂ ਦੇ ਚਲਾਨ ਭਰੇ ਗਏ ਨੇ।
ਇਹ ਕਿੰਨੇ ਕਿੰਨੇ ਦਾ ਚਲਾਨ ਕੀਤਾ ਗਿਆ?
ਇਹ ਪੰਦਰਾਂ ਤੋਂ ਵੀਹ ਹਜ਼ਾਰ ਤੱਕ ਚਲਾਨ ਭਰੇ ਗਏ ਆ ਸਾਰੀਆਂ ਬੱਸਾਂ ਦੇ।
ਇਹ ਮੈਮ ਜੀ, ਵੇਖਣ ਨੂੰ ਮਿਲਦਾ ਕਿ ਕਾਫੀ ਵਾਰੀ ਇੱਥੇ ਆ ਚੁੱਕੇ ਹੋਏ ਆ, ਪਰ ਉਹ ਸੁਧਾਰ ਨਹੀਂ ਹੋ ਰਿਹਾ।
ਨਹੀਂ ਜੀ, ਹੁਣ ਇਹਨਾਂ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਊਗਾ। ਇਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ। ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਆਪਣਾ ਨਹੀਂ ਕਾਗਜ਼ ਪੂਰੇ ਕਰਦੇ ਤਾਂ ਇਹਨਾਂ ਦੀਆਂ ਬੱਸਾਂ ਇੰਪਾਊਂਡ ਕੀਤੀਆਂ ਜਾਣਗੀਆਂ।
ਪਰ ਮੈਮ ਜੀ, ਇੱਕ ਚੀਜ਼ ਵੇਖਦਾ ਕਿ ਇਹਨਾਂ ਦੇ ਨਾਮ ਨਹੀਂ ਲਿਖੇ ਹੁੰਦੇ ਸਕੂਲ ਦੇ, ਸਕੂਲ ਦੇ ਅੰਦਰ ਪਾਈਆਂ ਜਾਂਦੀਆਂ।
ਹਾਂਜੀ, ਸਕੂਲ ਪ੍ਰਿੰਸੀਪਲ ਨੂੰ ਹੁਣ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਜਿਹੜੀਆਂ ਬੱਸਾਂ ਨੇ ਇਹਨਾਂ ਤੇ ਸਾਰਿਆਂ ਤੇ ਨਾਮ ਲਿਖਵਾਉਣ, ਨਹੀਂ ਇਹਨਾਂ ਦੀ ਐਂਟਰੀ ਸਕੂਲ ਦੇ ਵਿੱਚ ਨਾ ਹੋਣ ਦਿੱਤੀ ਜਾਵੇ।
ਇਹ ਸਾਰੇ ਚਲਾਨ ਆਨਲਾਈਨ ਕੱਟੇ ਗਏ ਕਿ ਕੱਟੇ ਗਏ ਦਸ?
ਅ, ਹਾਂਜੀ, ਸਾਰੇ ਚਲਾਨ ਈ ਮਸ਼ੀਨ ਰਾਹੀਂ ਔਨਲਾਈਨ ਕੱਟੇ ਗਏ ਆ।
ਇਹ ਇੱਕ ਗੋਲੀ ਖਾ ਕੇ ਵੇਖ ਲਓ ਤੁਸੀਂ, ਤੁਹਾਡਾ ਸਿਰ ਪੀੜ ਹੁੰਦਾ ਹੋਗਾ। ਤੁਸੀਂ ਕਿਉਂ ਨਹੀਂ ਖਾਧੀ? ਬੱਚੇ ਨੂੰ ਖਵਾ ਦੋਗੇ ਤੇ ਆਪ ਨਹੀਂ ਖਾ ਰਹੇ।
ਸਰ, ਬੱਚੇ ਨੂੰ ਦਿੰਦੇ ਨਹੀਂ ਗੇ।
ਤੇ ਜੇ ਲੋੜ ਪੈ ਜਾਏ ਤੇ ਫੇਰ ਮੰਨਦੇ ਜੋ ਗਲਤੀ ਹੈ ਬਹੁਤ ਵੱਡੀ?
ਗਲਤੀ ਹੈ ਜੀ।
ਆ ਸਰ, ਕੋਈ ਨਹੀਂ ਹੈਗੀ, ਇਹ ਕਾਗਜ਼ੀ ਕਾਰਵਾਈ ਆ। ਅਜੇ ਇਹ ਗੱਡੀ ਲਈ ਆ, ਇਹਦਾ ਸਿਰਫ ਟੈਕਸ ਭਰਨ ਵਾਲਾ ਵਾ ਥੋੜ੍ਹਾ ਜਿਹਾ, ਦੋ ਚਾਰ ਹਜ਼ਾਰ ਰੁਪਈਆ ਵਾ। ਬਾਕੀ ਕੋਈ ਗੱਡੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ, ਸਾਰੀ ਗੱਡੀ ਓਕੇ।
ਤੇ ਫਿਰ ਤੁਹਾਡਾ ਚਲਾਨ ਕਿਤਨਾ ਹੋ ਗਿਆ?
ਚਲਾਨ ਸਾਰੇ ਇੱਕ ਮੇਰੀ ਜਿਹੜੀ ਫੈ ਅੱਗ ਬੁਝਾਉਣ ਵਾਲੀ ਸੀ, ਫਾਇਰ ਬ੍ਰਿਗੇਡ ਵਾਲੀ ਸੀ, ਉਹਦੀ ਦੋ ਚਾਰ ਦਿਨ ਦੀ ਡੇਟ ਨਿਕਲੀ ਆ, ਉਹਦਾ ਕਰਕੇ ਮੇਰਾ ਚਲਾਨ।
ਪਰ ਗਲਤ ਨਹੀਂ ਹੈ ਵੈਸੇ ਕਿ ਜੇ ਉਹ ਤੁਸੀਂ ਪਹਿਲਾਂ ਲਈ ਹੁੰਦੀ, ਤੁਹਾਡੇ ਇੰਨੇ ਪੈਸੇ ਨਾ ਲੱਗਦੇ।
ਸਰ, ਗਲਤ ਹੈਗਾ ਵਾ, ਮੰਨਦੇ ਆ। ਚਲੋ ਸਰ, ਜੋ ਹੁਣ ਗਲਤੀ ਹੋ ਗਈ ਆ, ਉਹਦਾ ਅਸੀਂ ਹਰਜਾਨਾ ਭਰਨ ਡਏ ਆ, ਕੋਈ ਗੱਲ ਨਹੀਂ ਸਰ ਜੀ।
ਦੂਜਿਆਂ ਨੂੰ ਕੀ ਹਦਾਇਤ ਕੀ?